ਅੰਮ੍ਰਿਤਸਰ ਦੇ ਸੈਂਟਰਲ ਹਲਕੇ ਦੇ ਵਾਰਡ ਨੰਬਰ 51 ਦੇ ਬੂਥ ਨੰਬਰ 5 ਤੇ ਅੱਜ ਉਸ ਸਮੇਂ ਹੰਗਾਮਾ ਹੋਇਆ ਅਤੇ ਇਸ ਵਾਰਡ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੀ ਸ਼੍ਰੀਮਤੀ ਸ਼ਸ਼ੀ ਦੇ ਪੁੱਤਰ ਨਿਤਿਨ ਗਿੱਲ ਉਰਫ ਮਣੀ ਗਿੱਲ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਖੂਬ ਹੰਗਾਮਾ ਕੀਤਾ ਗਿਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇਹ ਹੰਗਾਮਾ ਉਦੋਂ ਹੋਇਆ ਜਦੋਂ ਇੱਕ ਮਰੇ ਬੰਦੇ ਦੀ ਵੋਟ ਪੋਲ ਹੋਈ ਹੈ, ਤਾਂ ਉਹਨਾਂ ਨੇ ਕਿਹਾ ਕਿ ਮੌਕੇ ਤੇ ਬੈਠੇ ਹੋਏ ਅਫਸਰਾਂ ਦੀ ਗਲਤੀ ਹੈ, ਤਾਂ ਉਹਨਾਂ ਨੇ ਚੰਗੀ ਤਰ੍ਹਾਂ ਜਾਂਚ ਕਿਉਂ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਅਫਸਰਾਂ ਦੀ ਗਲਤੀ ਨਾਲ ਇੱਕ ਗਲਤ ਵੋਟ ਪੋਲ ਹੋਈ ਹੈ, ਇਸ ਦਾ ਕੋਈ ਵੀ ਜਵਾਬਦੇਹ ਨਹੀਂ ਹੈ। ਉਹਨਾਂ ਨੇ ਕਿਹਾ ਕਿ ਅਗਰ ਇਹ ਬੂਥ ਕੈਂਸਲ ਨਾ ਹੋਇਆ ਤਾਂ ਉਹ ਮਾਣਯੋਗ ਅਦਾਲਤ ਦਾ ਰਸਤਾ ਅਪਣਾਉਣਗੇ ਅਤੇ ਅਫਸਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰਨਗੇ। ਮੌਕੇ ਤੇ ਹਾਲਾਤ ਤਣਾਅਪੂਰਨ ਹੁੰਦੇ ਦੇਖ ਕੇ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ ਅਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਇੱਕ ਦਰਖਾਸਤ ਆਈ ਹੈ ਜਿਸ ਦੇ ਵਿੱਚ ਵਾਰਡ ਨੰਬਰ 51 ਦੇ ਇੱਕ ਬੂਥ ਤੇ ਗਲਤ ਵੋਟ ਪੋਲ ਹੋਣ ਦੀ ਜਾਣਕਾਰੀ ਮਿਲੀ ਹੈ। ਫਿਲਹਾਲ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਜੀ, ਜੋ ਜਾਲੀ ਵੋਟ ਭੁਗਤਾਨ ਦਾ ਮਾਮਲਾ ਸਾਹਮਣੇ ਆਇਆ, ਕੀ ਪੂਰਾ ਮਾਮਲਾ, ਤੁਸੀਂ ਇੱਥੇ ਪਹੁੰਚੇ ਜੇ?
ਦੇਖੋ ਜੀ, ਜਾਲੀ ਵੋਟਾਂ ਜਿਹੜੀਆਂ ਪਾਰਟੀਆਂ ਦੇ ਵਰਕਰ ਹੈਗੇ ਭੁਗਤਾ ਰਹੇ ਆ। ਇੰਡੀਪੈਂਡੈਂਟ ਤੋਂ ਡਰ ਲੱਗ ਰਿਹਾ ਕਿ ਕੋਈ ਪੜ੍ਹਿਆ ਲਿਖਿਆ ਕੈਂਡੀਡੇਟ ਆਪਣੀ ਵਾਰਡ ਦੇ ਵਿੱਚ ਗੱਲ ਰੱਖਣਾ ਚਾਹੁੰਦਾ ਆ ਤੇ ਵਾਰਡ ਦੇ ਲੋਕਾਂ ਦੀ ਮਦਦ ਕਰਨਾ ਚਾਹੁੰਦਾ ਹੈ। ਤੁਹਾਨੂੰ ਵੀ ਪਤਾ ਹੈ ਕਿ ਇਹਨਾਂ ਪਾਰਟੀਆਂ ਨੇ ਇਲੈਕਸ਼ਨ ਕਿੰਨੇ ਕੁ ਮਹਿੰਗੇ ਕਰ ਦਿੱਤੇ, ਲੇਕਿਨ ਇੰਨਾ ਇਲੈਕਸ਼ਨ ਮਹਿੰਗਾ ਹੋਣ ਦੇ ਬਾਵਜੂਦ ਵੀ ਤੁਸੀਂ ਲੋਕਾਂ ਦੇ ਵਿੱਚ ਜੋ ਨਸ਼ਾ ਵੰਡ ਰਹੇ ਹੋ, ਸ਼ਰਾਬਾਂ ਵੰਡ ਰਹੇ ਹੋ, ਸੂਟ ਵੰਡ ਰਹੇ ਹੋ, ਉਹ ਵੰਡਣ ਤੋਂ ਬਾਅਦ ਵੀ ਤੁਹਾਨੂੰ ਇੰਨਾ ਡਰ ਕ੍ਰੀਏਟ ਆ ਕਿ ਭਾਈ ਸਾਹਿਬ ਤੁਸੀਂ ਡੈਥ ਲੋਕਾਂ ਦੇ ਵੀ ਵੋਟਾਂ ਭੁਗਤਾਨ ਲੱਗ ਪਏ। ਇਹਨਾਂ ਦੀ ਅਫਸਰਾਂ ਨਾਲ ਅੰਦਰ ਸੈਟਿੰਗ ਹੈਗੀ ਆ, ਅਫਸਰ ਇਹਨਾਂ ਕੋਲ ਪੈਸੇ ਲੈਂਦੇ ਆ। ਮੈਂ ਡਾਇਰੈਕਟਲੀ ਕਹਿੰਦਾ, ਵਿਦਆਊਟ ਆਈਡੀ ਪ੍ਰੂਫ ਵੋਟ ਪਿਆ ਕਿੱਦਾਂ? ਮੈਨੂੰ ਕਹਿੰਦੇ ਜੀ ਸਾਡੇ ਕੋਲ ਗਲਤੀ ਹੋ ਗਈ, ਤੁਹਾਡੇ ਜਿਹੜੇ ਬੰਦੇ ਆ। ਮੈਂ ਕਿਹਾ ਤੁਹਾਡੇ ਬੰਦੇ, ਤੁਸੀਂ ਉਹ ਵੋਟਰ ਆਈਡੀ ਚੈੱਕ ਕਰਦੇ? ਕਹਿੰਦੇ ਨਹੀਂ ਕਰਦੇ। ਮੈਂ ਕਿਹਾ ਕੌਣ ਕਰਦਾ? ਕਹਿੰਦਾ ਅਸੀਂ ਕਰਦੇ। ਮੈਂ ਕਿਹਾ ਤੁਸੀਂ ਵੋਟਰ ਆਈਡੀ ਚੈੱਕ ਕੀਤੀ? ਕਹਿੰਦਾ ਨਹੀਂ ਕੀਤੀ। ਤੇ ਭਾਈ ਸਾਹਿਬ ਵੋਟ ਪਈ ਕਿੱਦਾਂ? ਹੁਣ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਚਲੋ ਤੁਹਾਡੇ ਕੋਲ ਭੁਲੇਖੇ ਨਾਲ ਪੈ ਗਈ, ਉਹ ਵੀ ਮੰਨ ਲੈਂਦੇ ਆ, ਉਹ ਤਾਂ ਆਪਾਂ ਦੇਖਾਂਗੇ ਕੋਰਟ ਦੇ ਵਿੱਚ ਕੀ ਕਰਨਾ ਕੀ ਨਹੀਂ ਕਰਨਾ, ਲੇਕਿਨ ਜੇ ਇਸ ਦਾ ਡਿਲੀਸ਼ਨ ਦਾ ਪ੍ਰੋਸੈਸ ਕੀ ਹੈਗਾ? ਲੇਕਿਨ ਇਹ ਕਹਿੰਦੇ ਆ ਆਈ ਮਤਲਬ ਕਿ ਆਪਾਂ ਆਇਡੈਂਟੀਫਾਈ ਨਹੀਂ ਕਰ ਸਕਦੇ ਉਹ ਵੋਟ ਕਿਸ ਪਾਰਟੀ ਨੂੰ ਪਈ ਆ। ਇਹਦਾ ਮਤਲਬ ਫਿਰ ਭਾਈ ਸਾਹਿਬ ਜੇ ਉਹਨਾਂ ਨੂੰ ਕਹੀਏ ਨਾ ਵਾਰੀ ਦਾ ਵੱਟਾ ਲਾ ਦਿਓ, ਇੱਕ ਪਾਰਟੀ ਨੇ ਵੋਟ ਪਾ ਲਈ, ਤੁਸੀਂ ਆਇਡੈਂਟੀਫਾਈ ਕਰੋ ਉਹ ਪਾਰਟੀ ਨੂੰ ਪੈ ਗਈ, ਬਾਕੀਆਂ ਨੂੰ ਵੇਖ ਕੇ ਵੋਟ ਪਾ ਦਿਓ ਯਾਰ, ਤੇ ਮਾਮਲਾ ਬਰਾਬਰ ਹੋ ਜਾਂਦਾ। ਲੇਕਿਨ ਇਹਨਾਂ ਕੋਲ ਈਵੀਐਮ ਦੇ ਵਿੱਚ ਕੋਈ ਪ੍ਰੋਸੈਸ ਨਹੀਂ ਹੈਗਾ, ਨਾ ਆਇਡੈਂਟੀਫਾਈ ਦਾ ਪ੍ਰੋਸੈਸ ਹੈਗਾ, ਨਾ ਡਿਲੀਸ਼ਨ ਦਾ ਪ੍ਰੋਸੈਸ ਹੈਗਾ। ਅਸੀਂ ਕੁਆਇਟ ਹੈਂਪਰ ਹੋ ਰਹੇ ਹਾਂ ਇੱਥੇ ਕਿ ਇੱਥੇ ਇਲੈਕਸ਼ਨ ਲੜ ਕੇ ਸਾਨੂੰ ਲੱਗ ਰਿਹਾ ਕਿ ਡੈਮੋਕ੍ਰੇਸੀ ਦਾ ਘਾਣ ਹੈਗਾ।
ਪਤਾ ਕਿਵੇਂ ਲੱਗਿਆ ਕਿ ਵੋਟ ਜਿਹੜੀ?
ਦੇਖੋ ਜੀ, ਮੇਰਾ ਜਿਹੜਾ ਉਹ ਬੈਠਾ ਅੰਦਰ ਪੋਲਿੰਗ ਏਜੰਟ ਬੈਠਾ, ਉਹਨੇ ਅੰਦਰ ਰੋਲਾ ਪਾਇਆ ਕਿ ਭਾਈ ਸਾਹਿਬ ਇਹ ਡੈਥ ਕੇਸ ਆ। ਲੇਕਿਨ ਫੇਰ ਵੀ ਪਤਾ ਨਹੀਂ ਕਿੰਨਾ ਕੁ ਅਫਸਰਾਂ ਦੇ ਪ੍ਰੈਸ਼ਰਾਈਜ਼ ਹੋਏਗਾ, ਅਫਸਰਾਂ ਨੇ ਮਿੰਟ 'ਚ ਵੋਟ ਭੁਗਤਾ ਕੇ ਬਾਹਰ ਕਰ ਦਿੱਤਾ। ਮਤਲਬ ਕਿ ਜਨਤਾ ਨੂੰ ਵੀ ਗੁੰਮਰਾਹ ਕਰ ਰਹੇ ਆ।
ਕੀ ਲੱਗਦਾ ਬਾਕੀ ਬੂਥ ਦੇ ਵੀ ਇਸ ਤਰ੍ਹਾਂ ਹੀ ਹੋ ਰਿਹਾ ਹੋਊਗਾ?
ਦੇਖੋ, ਡੈਫੀਨੇਟਲੀ ਮੈਨੂੰ ਭਰਾੜੀਵਾਲ ਤੋਂ ਵੀ ਕਾਫੀ ਕੰਪਲੇਂਟਸ ਆ ਰਹੀਆਂ। ਮੈਂ ਪਰਸਨਲੀ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਡੈਥ ਸਰਟੀਫਿਕੇਟ ਵੀ ਨਾਲ ਦਊਂਗਾ ਕਿ ਭਾਈ ਸਾਹਿਬ ਇਹ ਵੋਟਾਂ ਭੁਗਤੀਆਂ ਤੇ ਕਿੱਦਾਂ ਭੁਗਤੀਆਂ, ਮੈਨੂੰ ਦੱਸੋ।
ਕਿਉਂਕਿ ਆਪਾਂ ਪੜ੍ਹੇ ਲਿਖੇ ਆ, ਮੈਂ ਆਰਟੀਆਈ ਪਾ ਕੇ ਸਾਰਾ ਰਿਕਾਰਡ ਕਰਾ ਕੇ ਇਹਨਾਂ ਨੂੰ ਪਤਾ ਤਾਂ ਲੱਗੂਗਾ ਇੱਕ ਵਾਰੀ ਕਿ ਪਿਆ ਕਿੱਦਾਂ ਵਾਲਾ ਸੀ। ਜੇ ਅਗਰ ਵਾਰੀ ਮੇਰੇ ਬੰਦਿਆਂ ਨੇ ਜਿਨ੍ਹਾਂ ਨੇ ਇਲੈਕਸ਼ਨ ਲੜਨੇ ਆ, ਜੇ ਉਹਨਾਂ ਦੇ ਡੈਥ ਕੇਸਾਂ ਦੀਆਂ ਵੋਟਾਂ ਭੁਗਤਣੀਆਂ ਤੇ ਭਾਈ ਸਾਹਿਬ ਮਨੀ ਗਿੱਲ ਨਹੀਂ ਜੇ ਛੱਡਦਾ। ਫੇਅਰ ਇਲੈਕਸ਼ਨ ਕਰਾਓ। ਆਪਾਂ ਕਨਸਟੀਟਿਊਸ਼ਨ ਨੂੰ ਮੰਨਣ ਵਾਲੇ ਲੋਕ ਆ, ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਆ, ਜਿਨ੍ਹਾਂ ਨੇ ਡੈਮੋਕ੍ਰੇਸੀ ਲਿਖੀ ਕੀਤੀ ਆ। ਹੁਣ ਇੱਕ ਵਾਰੀ ਇਹਨਾਂ ਨੂੰ ਜਵਾਬ ਤਾਂ ਪੁੱਛੋ ਕਿ ਡਿਲੀਸ਼ਨ ਦਾ ਪ੍ਰੋਸੈਸ ਕੀ ਆ, ਟ੍ਰੇਨਿੰਗਾਂ ਲਾਈਆਂ ਕਿੱਥੇ ਆ।
ਇਹ ਇਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਕੋਈ ਜਿਹੜਾ ਵਾ ਕਹਿੰਦੇ ਮਰੇ ਬੰਦੇ ਦੀ ਵੋਟ ਭੁਗਤਾ ਦਿੱਤੀ ਗਈ ਹੈ। ਇਹਨਾਂ ਸਾਰਿਆਂ ਦੇ ਇਲੈਕਸ਼ਨ ਏਜੰਟ ਅੰਦਰ ਬੈਠੇ ਸੀਗੇ। ਬਾਕੀ ਫਿਰ ਵੀ ਜੇ ਪ੍ਰੈਜ਼ਾਈਡਿੰਗ ਅਫਸਰ ਵੱਲੋਂ ਜੋ ਵੀ ਲਿਖ ਕੇ ਦਿੱਤਾ ਜਾਏਗਾ, ਉਹਦੇ ਮੁਤਾਬਕ ਸਾਡੇ ਵੱਲੋਂ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸਰ, ਕਿੰਨੀ ਨੰਬਰ ਵਾਰਡ ਹੈ ਤੇ ਕਿਹੜਾ ਇਲਾਕਾ?
ਕਿੰਨੇ ਨੰਬਰ ਵਾਰਡ ਹੈ?
ਵਾਰਡ ਨੰਬਰ 51, 51, 51 ਨੰਬਰ।
ਇਹ ਫਤਿਹ ਸਿੰਘ ਕਲੋਨੀ ਪੈਂਦੀ ਹੈ, 51 ਨੰਬਰ।